Abu. <laughs> ਇਸ ਵੰਦੇ ਜੋ ਕਾਰਵਾਈ ਤਲਵੰਡੀ ਪੁਲਿਸ ਵੱਲੋਂ ਕੀਤੀ ਗਈ ਹੈ ਇਹ ਕੀ ਹੈ ਇਹ ਇਸ ਤਰ੍ਹਾਂ ਹੈਗਾ ਮਾਲ ਜੋ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਵਰਿੰਦਰ ਗੁਰਜੀ ਆਈਪੀਐਸ ਐਡੀਪੀ ਸਾਹਿਬ ਬਠਿੰਡਾ ਰੇ ਸ਼੍ਰੀ ਸੁਨਦਰਪਾਲ ਸਿੰਘ ਪਰਮਾਰ ਸਾਹਿਬ ਤੇ ਸ਼੍ਰੀ ਦੀਪਕ ਪਾਰਖ ਜੀ ਐਸਐਸਪੀ ਬਠਿੰਡਾ ਹੈ ਜੀ ਦੇ ਹੁਕਮਾਂ ਦੇ ਅੰ사ਰ ਤੇ ਇਹਨਾਂ ਦੀ ਯੋਗ ਰਵਾਈ ਦੇ ਹੇਠ ਜਿਹੜਾ ਨਸ਼ੇ ਸਮਗਲਨਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ ਤਲਵੰਡੀ ਪੁਲਿਸ ਵੱਲੋਂ ਜਿਹਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ 88 ਜਿਹੜੀ ਹੈਗੀ ਹੈ ਬਟਾ 122 ਦਰਜ ਡਿਸਟ੍ਰਿਕਟ ਕੀਤੀ ਗਈ ਹੈ ਥਾਣਾ ਤਲਵੰਡੀ ਪੁਲਿਸ ਵੱਲੋਂ ਦੋ ਵਿਅਕਤੀਆਂ ਦੇ ਖਿਲਾਫ ਇੱਕ ਦਾ ਨਾਮ ਜਿਹੜਾ ਹੈਗਾ ਜੀ ਸੁਸ਼ਿੰਦਰ ਸਿੰਘ ਤੇ ਦੂਸਰੇ ਦਾ ਨਾਮ ਜਿਹੜਾ ਹੈ ਇੰਦਰਪ੍ਰੀਤ ਸਿੰਘ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਕੇ ਡਰੋਨਸਪੈਟਸਰ ਨੂੰ ਨਾਮ ਲੈ ਕੇ ਤੇ ਇਹਨਾਂ ਦੀ ਫਲੈਸ਼ੀ ਕਰਨ ਤੇ ਜਿਹੜਾ ਹੈਗਾ ਕਿ ਇਹਨਾਂ ਤੋਂ ਵੀ ਨਹੀਂ ਹੈਗੀਆਂ ਰਸੀਦੀ ਦਵਾਈ ਤਿੰਨਤੀ ਗੂੜੀਆਂ ਜਿਹੜੀਆਂ ਹੈਗੀਆਂ ਬਰਾਮ ਚਿੱਟੀਆਂ ਗਈਆਂ ਸੀਗੀਆਂ ਜਿਹਦੇ ਸਬੰਦ ਚ ਇਹਨਾਂ ਤੇ ਐਫ ਆਈ ਆਰ ਲਾਉਂਕ ਕੀਤੀ ਗਈ ਸੀ ਉਸ ਤੋਂ ਬਾਅਦ ਇਹਦੇ ਵਿੱਚ ਇਹਨਾਂ ਦੀ ਕੁਝ ਕਿਸੇ ਦੇ ਆਧਾਰ ਤੇ ਜਿਹੜਾ ਇੱਕ ਬਦਨਾਮ ਵਿਅਕਤੀ ਪਰਸ਼ੇਮ ਸਿੰਘ ਉਰਫ ਟੈਂਬਾ ਟੇਪਾਈ ਪਿੰਡ ਦਾ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਸੀ 29 ਐਡੀਬੀ ਸੈਕਟਰ ਸਦੀਮ ਜਿਹੜਾ ਹੈਗਾ ਨਾਮਿਨੇਟ ਕੀਤਾ ਸੀਗਾ ਤੇ ਜਿਹਨੂੰ ਅਸੀਂ ਜਿਹੜਾ ਹੈਗਾ 29 ਤਰੀਕ ਨੂੰ ਜਿਹੜਾ ਜਿਹੜਾ ਮਤਲਬ ਅਰੈਸਟ ਕੀਤਾ ਹੈਗਾ ਹੁਣ ਤੇ ਇਹਦੇ ਵਿੱਚ ਇਸ ਦਾ ਜਿਹੜਾ ਹੈਗਾ ਪੁਲਸ ਰਮਾਨ ਲਿਖਿੰਦਾ ਜਦ ਸਾਹਮਣੇ ਦਿੱਤਾ ਸੀ ਇਹਦੇ ਸਰਚ ਵਾਰੰਟ ਦਿੱਤੇ ਸੀਗੇ ਜਿਹਦੇ ਸਬੰਦ ਚ ਅਸੀਂ ਕਾਰਵਾਈ ਕਰਦੇ ਹੋਏ ਗਵਾਧੇਰ ਸਾਹਿਬ ਨੂੰ ਨਾਲ ਲੈ ਕੇ ਤੇ ਹੋਰ ਉੱਚ ਅਸਰਾਂ ਨੂੰ ਨਾਲ ਲੈ ਕੇ ਇਹਦੇ ਤੇ ਜਿਹੜੀ ਹੈਗੀ ਹੈ ਸਰਚ ਕੀਤੀ ਗਈ ਹੈ ਇਹਨਾਂ ਦੀ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਭਾਗੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਹੈ 60 ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਨਸ਼ੇ ਦੀਆਂ ਜਿਹੜੀਆਂ ਹੈਗੀਆਂ ਉਹ ਗ੍ਰਾਮਕਿਟਿਆਂ ਗਿਆ ਡਰਗ ਨਿਪਰਸਾ ਵੱਲੋਂ ਕਿ ਉਹਨਾਂ ਨੇ ਆਪਣੇ ਕਮੇਬੀ ਪੁਲਿਸ ਨੇ ਕਮੇਬੀ ਵਿੱਚ ਲਈਆਂ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਉਹਨਾਂ ਦਵਾਈਆਂ ਦੇ ਵਿੱਚ ਲੁਕੋ ਕੇ ਰੱਖੀ ਗਈਆਂ ਨਸ਼ੀਲੀਆਂ ਦਵਾਈਆਂ ਜੋ ਕਿ ਐਨਡੀਪੀਐਸ ਅਧੀਨ ਜਿਹੜੀਆਂ ਹੈਗੀਆਂ ਆਂਦੀਆਂ ਹੈਗੀਆਂ ਉਹ ਵੀ ਜਿਹੜੀਆਂ ਹੈਗੀਆਂ 176 ਗੋਲੀਆਂ ਜਿਹੜੀਆਂ ਹੈਗੀਆਂ ਨਸ਼ੀਲੀਆਂ ਰਿਕਵਰ ਕੀਤੀਆਂ ਜਿਹਦੇ ਆਧਾਰ ਤੇ ਜਿਹੜਾ ਹੈਗਾ ਪਰਸੇਮ ਤੇ ਪੈਂਦੇ ਖਿਲਾਫ ਜਿਹੜਾ ਹੈਗਾ 22 ਬੀ ਐਨਡੀਪੀ ਸਖਤ ਦਾ ਵਾਦਾ ਕੀਤਾ ਗਿਆ ਹੈਗਾ ਤੇ ਇਹ ਜਿਹੜੀਆਂ ਦਵਾਈਆਂ ਜਿਹੜੀਆਂ ਕੁੱਲ ਰਿਕਵਰ ਕੀਤੀਆਂ ਗਈਆਂ ਹੈਗੀਆਂ ਡਰੱਗਸ ਪੋਰਟ ਸਾਹਿਬ ਵੱਲੋਂ ਤੇ ਪੁਲਿਸ ਮੈਕਿੰਗ ਵੱਲੋਂ ਇਹ ਜਿਹੜੀਆਂ ਹੈਗੀਆਂ ਇਹਨਾਂ ਦੀ ਕੁੱਲ ਕੀਮਤ ਜਿਹੜੀ ਹੈਗੀ ਹੈ ਇਹ ਤਕਰੀਬਨ 5 ਕਰੋੜ ਤੇ 35 ਲੱਖ ਰੁਪਏ ਦੀ ਜਿਹੜੀ ਇਹਨਾਂ ਦੀ ਕੀਮਤ ਮੰਨੀ ਗਈ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈਗੀ ਹੈ ਪਲਵੰਡੀ ਪੁਲਿਸ ਦੀ ਹੱਥ ਦੇ ਨਾਲ ਜਿਹੜੀ ਹੈਗੀ ਹੈ ਡਰੱਗ ਇੰਸਪੈਕਟਰਾਂ ਨੇ ਜਿਹੜੀ ਹੈਗੀ ਹੈ ਉਹ ਜਿਹੜੀ ਹੈਗੀ ਐ ਕੀਤੀ ਹੈਗੀ ਐ ਤੇ ਪੁਲਿਸ ਬਠਿੰਡਾ ਪੁਲਿਸ ਨੇ ਜਿਹੜਾ ਹੈਗਾ ਇੱਕ ਤਰ੍ਹਾਂ ਜਿਹੜੀ ਹੈਗੀ ਐ ਨਸ਼ੇ ਦੀ ਜਿਹੜੀ ਹੈ ਕਮਰ ਤੋੜ ਦਿੱਤੀ ਸਰ ਇੱਕ ਕੀ ਬਰਾਮਦਗੀ ਹੋਈ ਐ ਇਹਦੇ ਵਿੱਚ ਬਰਾਮਦਗੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਇਹਦੇ ਵਿੱਚ ਜਿਹੜੀਆਂ ਹੈਗੀਆਂ 67 ਕਿਸਮ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਰਿਕਵਰ ਹੋਈਆਂ ਇਸ ਤੋਂ ਇਲਾਵਾ ਐਨਡੀਪੀਐਸ ਅਖਤ ਦੇ ਅਧੀਨ ਜਿਹੜੀ ਹੈਗੀ ਐ 176 ਨਸ਼ੀਲੀਆਂ ਗੋਲੀਆਂ ਵੱਖ-ਵੱਖ ਕਿਸਮ ਦੀਆਂ 6 ਪ੍ਰਕਾਰ ਦੀਆਂ ਇਹਦੇ ਵਿੱਚ ਗੋਲੀਆਂ ਹੈਗੀਆਂ ਉਹ ਰਿਕਵਰ ਕੀਤੀਆਂ ਕਿਹੜੇ ਦੋਸ਼ੇ ਅਨਸਾਰ ਫੜਿਆ ਹੋਇਆ ਤੇ ਕਿੰਨੇ ਗ੍ਰਿਫਤਾਰ ਕੀਤੇ ਆ ਇਹਦੇ ਵਿੱਚ ਪਹਿਲਾ ਜਿਹੜਾ ਹੈਗਾ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਜਸਵਿੰਦਰ ਸਿੰਘ ਸੇਖੋ ਤੇ ਇਹ ਜਿਹੜਾ ਤਲਵੰਡੀ ਦਾ ਰਹਿਣ ਵਾਲਾ ਤੇ ਕੇ ਦਾ ਬੇਟਾ ਹੈਗਾ ਇੰਦਰਪ੍ਰੀਤ ਸਿੰਘ ਜੋ ਫਤਿਹ ਮੈਡੀਕਲ ਦੇ ਨਾਂ ਤੇ ਇੱਕ ਜਿਹੜੀ ਹੈਗੀ ਕੈਮਿਸਟਰੀ ਦੀ ਦੁਕਾਨ ਕਰਦਾ ਸੀਗਾ ਇਹ ਡਰੱਗ ਕੰਟਰੋਲ ਸਬੰਧ ਨਾਲ ਲੱਗੇ ਤੇ ਰੇਡ ਕੀਤੀ ਸੀ ਕਿ ਇੱਥੋਂ ਦੀਆਂ ਨਸ਼ੀਆਂ ਬੋਲੀਆਂ ਨਹੀਂਆਂ ਪ੍ਰਾਪਤ ਕੀਤੀਆਂ ਸੀ ਸੈੱਟ ਤੇ ਇਸ ਤੋਂ ਬਾਅਦ ਜਿਹੜਾ ਹੈਗਾ 29 ਜਨਵਰੀ ਸਕਦਰਦੀਨ ਸਰ ਸੇਮ ਟੈਪ ਆਈ ਨੂੰ ਜਿਹੜਾ ਹੈਗਾ ਇਹ ਤੇ ਲਾਮਿਨੇਟ ਕਰਕੇ ਰੱਖੀਦਾ ਹੈ ਸਾਰੇ ਜਤਨ ਜਾਰੀ ਰਹੇਗਾ ਹਾਂ ਇਹ ਜਿਹੜਾ ਯਤਨ ਜਿਹੜਾ ਹੈਗਾ ਨਸ਼ੇ ਦੇ ਪ੍ਰਤੀ ਜਿਹੜਾ ਹੈਗਾ ਜਾਂ ਨਸ਼ੇ ਦੇ ਖਿਲਾਫ ਇਹ ਯਤਨ ਜਿਹੜਾ ਹੈਗਾ ਪੰਜਾਬ ਪੁਲਿਸ ਦਾ ਜਾਰੀ ਰਹੂਗਾ ਤੇ ਅਸੀਂ ਨਸ਼ੇ ਨੂੰ ਜਿਹੜਾ ਹੈਗਾ ਜੜ ਤੋਂ ਪੱਟ ਕੇ ਲਾਉਣਾ ਔਰ ਤੁਹਾਨੂੰ ਤੁਸੀਂ ਕੀ ਸੁਨੇਹ ਦੇਣਾ ਚਾਹੁੰਦੇ ਹੋ ਪਬਲਿਕ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਨਸ਼ੇ ਤੋਂ ਗੁਰੇਜ਼ ਕਰਨ ਤੇ ਇਹੋ ਜਿਹੇ ਜਿਹੜੇ ਨਸ਼ਾ ਵੇਚਣ ਵਾਲਿਆਂ ਤੋਂ ਜਿਹੜਾ ਹੈਗਾ ਬਚ ਕੇ ਰਹਿਣਾ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਜਿਆਦਾ ਤੋਂ ਜਿਆਦਾ ਐਜੂਕੇਟ ਕਰਨ ਤੇ ਆਪਣੀ ਨਸ਼ੇ ਦੇ ਪ੍ਰਤੀ ਜਿਹੜੇ ਹੈਗੇ ਆ ਇੱਕ ਮਹਿੰਮ ਚੇ